ਸੋ ਚਾਹੇ ਪਰਾਲੀ ਦੀ ਗੱਲ ਹੈ, ਇਹ ਜਿਹੜਾ ਉਹਨਾਂ ਨੇ ਪਾਸ ਕੀਤਾ, ਚਾਹੇ ਖੇਤੀ ਕਾਨੂੰਨਾਂ ਦੀ ਗੱਲ ਹੈ ਤੇ ਚਾਹੇ ਇਕਨੋਮਿਕ ਪੰਜਾਬ ਨੂੰ ਦਬਾਉਣ ਦੀ ਗੱਲ ਹੈ, ਫੰਡ ਰੋਕਣ ਦੀ ਗੱਲ ਹੈ, ਫਿਰ ਟ੍ਰੇਨਾਂ ਜਾਣਬੁੱਝ ਕੇ ਰੋਕੀਆਂ ਹੋਈਆਂ, ਠੀਕ ਹੈ। ਹਾਲਾਂਕਿ ਮਾਲ ਗੱਡੀਆਂ ਜਿਹੜੀਆਂ ਉਹ ਕਿਸਾਨ ਯੂਨੀਅਨਾਂ ਕਿਸੇ ਲਾਈਨ ਤੇ ਨਹੀਂ ਬੈਠੀਆਂ, ਸਾਰੀਆਂ ਕਲੀਅਰ ਹੈ। ਜਾਣ ਕੇ ਉਹਨਾਂ ਨੇ ਰੋਕੀਆਂ ਹੋਈਆਂ ਕਿ ਵਪਾਰੀਆਂ ਦਾ ਨੁਕਸਾਨ ਹੋਵੇ, ਨਾ ਗੁੱਡਜ਼ ਆਉਣ ਨਾ ਜਾਣ, ਪੰਜਾਬ ਦਾ ਨੁਕਸਾਨ ਹੋਵੇ। ਸੋ ਮੈਂ ਸਮਝਦਾ ਉਹ ਸਾਰੇ ਪਾਸਿਓਂ ਹੀ ਪੰਜਾਬ ਦਾ ਨੁਕਸਾਨ ਕਰਨ ਤੇ ਤੁਲੇ ਹੋਏ ਆ। ਸੋ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਸ ਔਖੇ ਵੇਲੇ ਤੇ ਆਪਾਂ ਸਮਝੀਏ।
ਆਖਰੀ ਸਵਾਲ ਹੈ ਸਰ, ਜੇਕਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਆ ਜਿਵੇਂ ਮਾਲ ਗੱਡੀਆਂ ਨਹੀਂ ਚਲਾਉਂਦੀ ਤੇ ਕਿਸਾਨਾਂ ਨੂੰ ਜਿਹੜੀ ਹੁਣ ਖਾਦ ਦੀ ਬੜੀ ਦਿੱਕਤ ਆਉਣੀ ਆਉਣ ਵਾਲੇ ਸਮੇਂ ਦੇ ਵਿੱਚ, ਪੰਜਾਬ ਸਰਕਾਰ ਵੀ ਆਪਣੇ ਤੌਰ ਤੇ ਕੋਈ ਕਿਸਾਨਾਂ ਵਾਸਤੇ ਦਿੱਕਤ ਦੂਰ
ਦੇਖੋ, ਮੇਰੀ ਇੱਕ ਗੱਲ ਸੁਣੋ, ਇਹ ਗੱਲ ਹੁਣ ਸਾਨੂੰ ਸਾਰਿਆਂ ਨੂੰ ਸਮਝਣੀ ਪੈਣੀ ਹੈ। ਜੇ ਵਿਰੋਧੀ ਚਲਾਕੀ ਕਰਦਾ ਹੋਵੇ, ਸ਼ਰਾਰਤ ਕਰਦਾ ਹੋਵੇ, ਤੇ ਸਾਨੂੰ ਸਮਝਣਾ ਪੈਣਾ ਹੈ ਕਿ ਆਪਾਂ ਪੰਜਾਬ ਦਾ ਨੁਕਸਾਨ ਕਿਵੇਂ ਬਚਾਉਣਾ। ਸੋ ਇਹ ਗੱਲ ਮੈਂ ਕਿਸਾਨ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਖਾਦ ਦੀ, ਹੋਰਾਂ ਚੀਜ਼ਾਂ ਦੀ, ਬਿਜਲੀ ਦੀ, ਕਿਉਂਕਿ ਬੜੇ ਜ਼ਿਲ੍ਹੇ ਨੇ ਜਿੱਥੇ ਸਬਜ਼ੀ ਕਿਸਾਨ ਲਾਉਂਦੇ ਨੇ, ਸਬਜ਼ੀ, ਉਹਨਾਂ ਨੂੰ ਪਾਣੀ ਦੀ ਵੀ ਲੋੜ ਹੈ, ਬਿਜਲੀ ਦੀ ਵੀ ਲੋੜ ਹੈ। ਇਹ ਆਪਾਂ ਨੂੰ ਹੁਣ ਗੱਲ ਸਮਝਣੀ ਪੈਣੀ ਹੈ, ਆਪਾਂ ਨੂੰ ਵਿਰੋਧੀ ਦੀ ਸ਼ਰਾਰਤ ਦੇਖਣੀ ਪੈਣੀ ਹੈ ਤੇ ਉਹਦੇ ਮੁਤਾਬਕ ਇਹ ਨਾ ਹੋਵੇ ਕਿ ਵਿਰੋਧੀ ਸ਼ਰਾਰਤ ਕਰੇ ਤੇ ਆਪਣੇ ਤੇ ਗੱਲ ਸਿੱਟ ਦੇਵੇ ਕਿ ਭਾਈ, ਤੇ ਉਹਦੇ ਨਾਲ ਹੋਰ ਪੰਜਾਬ ਦਾ ਨੁਕਸਾਨ ਹੋ ਜੇ। ਇਹ ਸਾਰਾ ਬਹਿ ਕੇ ਸਾਨੂੰ ਸਾਰਿਆਂ ਨੂੰ ਵਿਚਾਰਨਾ ਪੈਣਾ। ਇਸੇ ਕਰਕੇ ਮੈਂ ਵੀ ਉਸ ਡੈਲੀਗੇਸ਼ਨ ਦਾ ਮੈਂਬਰ ਹਾਂ, ਜਿਹੜੀ ਸਾਡੀ ਪੰਜ ਮੈਂਬਰੀ ਡੈਲੀਗੇਸ਼ਨ ਹੈ ਜਿਹੜੀ ਕਿਸਾਨਾਂ ਨਾਲ ਗੱਲ ਕਰਦੀ ਹੈ। ਆ ਪਰਸੋਂ ਸਾਡੀ ਮੀਟਿੰਗ ਹੋਈ ਸੀ ਉਗਰਾਹਾਂ ਵਾਲਿਆਂ ਨਾਲ, ਮੈਂ ਵੀ ਉਸ ਸ਼ਾਮਿਲ ਸੀ। ਸੋ ਉਸ ਤੋਂ ਬਾਅਦ ਫਿਰ ਸੀਐਮ ਸਾਹਿਬ ਨਾਲ ਬੜੀ ਲੰਬੀ ਸਾਡੀ ਇਸ ਗੱਲ ਦੀ ਡਿਸਕਸ਼ਨ ਹੋਈ ਹੈ। ਸੋ ਕਿਸਾਨ ਵੀਰਾਂ ਨੂੰ ਵੀ ਅਸੀਂ ਗੱਲ ਦੱਸੀ ਹੈ ਕਿ ਵਿਰੋਧੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਠੀਕ ਹੈ, ਜਿਹੜੀ ਉੱਥੋਂ ਰੇਲਵੇ ਮੰਤਰੀ ਨੇ